ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਨਾ ਕੋਈ ਵਾਰਨਿੰਗ ਤੇ ਨਾ ਕੋਈ ਰਿਆਤ, ਹੁਣ ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ ਵੀ ਨਹੀਂ ਦਿੱਤੀ ਜਾਏਗੀ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਰਿਆਤ ਵਰਤੀ ਜਾਏਗੀ। ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਨੂੰ ਤੋੜਦੇ ਹੋ, ਟ੍ਰੈਫਿਕ ਰੂਲ ਤੋੜਦੇ ਹੋ, ਤੇ ਤੁਹਾਡੇ ਉੱਤੇ ਸਖਤ ਕਾਰਵਾਈ ਕਰਕੇ ਤੁਹਾਡੇ ਲਈ ਮੋਟੇ ਚਲਾਨ ਦੀ ਜਿਹੜੀ ਏ ਉਹ ਪ੍ਰੋਵੀਜ਼ਨ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਹਾਈਟੈਕ ਨਾਕੇ ਲੱਗਣੇ ਸ਼ੁਰੂ ਹੋ ਗਏ ਨੇ, ਜਿਸ ਦੀ ਸ਼ੁਰੂਆਤ ਐਸਡੀ ਕਾਲਜ ਦੇ ਮੂਹਰੇ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਐਸਡੀ ਕਾਲਜ ਦੇ ਮੂਹਰੇ ਆਪ ਐਸਪੀਡੀ ਡੀਕੇ ਚੌਧਰੀ ਹੋਣਾ ਨੇ ਨਾਕਾ ਲਗਾ ਕੇ ਚੈਕਿੰਗ ਕੀਤੀ ਤੇ ਉੱਥੇ ਉਹਨਾਂ ਨੇ ਕਿਹਾ ਕਿ ਐਸਡੀ ਕਾਲਜ ਵੂਮਨ ਦੇ ਸਾਹਮਣੇ ਜਿਹੜੇ ਨੌਜਵਾਨ ਮਸਟੰਡ ਪੁਣੇ ਦੇ ਵਿੱਚ ਗੇੜੀਆਂ ਮਾਰਦੇ ਜਾਂ ਜਿਹੜੇ ਮਸਟੰਡੇ ਮੁੰਡੇ ਨੇ ਉਹ ਗੇੜੀਆਂ ਮਾਰਦੇ ਨੇ, ਤਾਂ ਉਹਨਾਂ ਦੇ ਸਖਤ ਹਦਾਇਤਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਜੇਕਰ ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਪੇਪਰ ਨਹੀਂ ਨਿਕਲਦਾ ਤਾਂ ਉਹਨਾਂ ਦੀ ਗੱਡੀ, ਮੋਟਰਸਾਈਕਲ ਕਿਸੇ ਵੀ ਹਾਲ ਦੇ ਵਿੱਚ ਹੋਵੇ ਉਸ ਨੂੰ ਇੰਬਾਉਂਡ ਕੀਤਾ ਜਾਵੇਗਾ ਤੇ ਨਾਲ ਦੀ ਨਾਲ ਉਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਬਹੁਤ ਜ਼ਿਆਦਾ ਸਖਤੀ ਗੁਰਦਾਸਪੁਰ ਦੇ ਵਿੱਚ ਕਰ ਦਿੱਤੀ ਗਈ ਹੈ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਮਸਟੰਡਪੁਣਾ ਕਰਦੇ ਹੋ ਤਾਂ ਬਾਜ਼ ਆ ਜਾਓ, ਨਹੀਂ ਤੇ ਤੁਹਾਨੂੰ ਲੈਣੇ ਤੇ ਦੇਣੇ ਪੈ ਜਾਣਗੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਐਸਡੀ ਕਾਲਜ ਦੇ ਸਾਹਮਣੇ ਇੱਕ ਨਾਕੇ ਦੇ ਦੌਰਾਨ ਬਹੁਤ ਸਾਰੀ ਜ਼ਿਆਦਾ ਚੈਕਿੰਗ ਵੀ ਕੀਤੀ ਗਈ, ਕਿਸੇ ਵੀ ਤਰ੍ਹਾਂ ਦੇ ਸ਼ੱਕੀ ਹਾਲਾਤਾਂ ਦੇ ਉੱਤੇ ਚੈਕਿੰਗ ਕੀਤੀ ਗਈ। ਨਾਲ ਦੀ ਨਾਲ ਜਿਹੜੇ ਮੋਟਰਸਾਈਕਲ ਸਲੈਂਸਰ ਪਟਾਕੇ ਮਾਰਦੇ ਨੇ ਉਹਨਾਂ ਦੇ ਪਟਾਕਿਆਂ ਵਾਲੇ ਸਲੈਂਸਰ ਵੀ ਲਾਹ ਦਿੱਤੇ ਗਏ ਤੇ ਨਾਲ ਦੀ ਨਾਲ ਜੇਕਰ ਤੁਸੀਂ ਗੱਡੀ ਜਾਂ ਮੋਟਰਸਾਈਕਲ ਦੇ ਉੱਤੇ ਕੁਝ ਐਕਸਟਰਾ ਆਪਣੀਆਂ ਲਾਈਟਾਂ ਜਾਂ ਕੋਈ ਐਕਸਟਰਾ ਹਾਰਨ ਲਵਾਏ ਹੋਏ ਨੇ ਤੇ ਉਹ ਵੀ ਉਸੇ ਵੇਲੇ ਹੀ ਲਾਹ ਕੇ ਨਸ਼ਟ ਕੀਤੇ ਗਏ। ਤੁਹਾਨੂੰ ਦੱਸ ਦਈਏ ਕਿ ਐਸਡੀ ਕਾਲਜ ਦੇ ਸਾਹਮਣੇ ਖਾਸ ਕਰਕੇ ਕੁੜੀਆਂ ਦੀ ਜਿਹੜੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਥੇ ਹਾਈਟੈਕ ਨਾਕਾ ਲਗਾਇਆ ਗਿਆ ਤੇ ਹਾਈਟੈਕ ਨਾਕੇ ਦੇ ਉੱਤੇ ਹਰ ਆਉਣ ਜਾਣ ਵਾਲੇ ਸ਼ੱਕੀ ਵਾਹਨ ਨੂੰ ਰੋਕ ਕੇ ਉਹਦੀ ਚੈਕਿੰਗ ਕੀਤੀ ਗਈ ਤੇ ਐਸਪੀ ਡੀ ਡੀਕੇ ਚੌਧਰੀ ਨੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਆ ਕਿ ਜੇਕਰ ਕੋਈ ਵੀ ਮਸਟੰਡਪੁਣਾ ਕਰਦਾ ਆ ਜਾਂ ਪਟਾਕੇ ਮਾਰਦਾ ਨੌਜਵਾਨ ਕੋਈ ਵੀ ਕਾਬੂ ਆ ਗਿਆ ਤਾਂ ਉਹਦੀ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਏ ਰਿਆਤ ਨਹੀਂ ਹੋਵੇਗੀ, ਸਿੱਧਾ ਉਹਦਾ ਚਲਾਨ ਕੀਤਾ ਜਾਏਗਾ। ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮਸਟੰਡਪੁਣੇ ਦੇ ਵਿੱਚ ਪਟਾਕੇ ਮਾਰਨ ਦਾ ਚਲਾਨ ਸਿੱਧੇ ਤੌਰ ਤੇ ਪੰਜ ਹਜ਼ਾਰ ਰੁਪਇਆ ਹੋਵੇਗਾ ਤੇ ਨਾਲ ਦੀ ਨਾਲ ਉਹਦਾ ਸਾਇਲੈਂਸਰ ਵੀ ਲਾਹ ਕੇ ਖਤਮ ਕਰ ਦਿੱਤਾ ਜਾਏਗਾ, ਉਸ ਨੂੰ ਤੋੜ ਦਿੱਤਾ ਜਾਵੇਗਾ ਤੇ ਕਿਸੇ ਤਰ੍ਹਾਂ ਦੀ ਕੋਈ ਰਿਆਤ ਵੀ ਨਹੀਂ ਦਿੱਤੀ ਜਾਵੇਗੀ। ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਕਿ ਕਿਸੇ ਨੂੰ ਕੋਈ ਵਾਰਨਿੰਗ ਦੇ ਕੇ ਵੀ ਛੱਡਣਾ, ਤਾਂ ਉਹਨਾਂ ਨੇ ਕਿਹਾ ਕਿ ਵਾਰਨਿੰਗਾਂ ਪਹਿਲਾਂ ਬਹੁਤ ਜ਼ਿਆਦਾ ਦੇ ਚੁੱਕੇ ਹਾਂ, ਪਰ ਵਾਰਨਿੰਗ ਲੈਣ ਤੋਂ ਬਾਅਦ ਲੋਕ ਨਹੀਂ ਸੁਧਰਦੇ, ਫਿਰ ਇਦਾਂ ਦੇ ਹੀ ਕੰਮ ਕਰਨੇ ਸ਼ੁਰੂ ਕਰ ਦਿੰਦੇ ਨੇ, ਜਿੱਥੇ ਕਿ ਬਹੁਤ ਸਾਰੀਆਂ ਵਾਰਨਿੰਗ ਦਿੱਤੀਆਂ ਨੇ ਪਰ ਹੁਣ ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ ਨਹੀਂ, ਕਿਸੇ ਤਰ੍ਹਾਂ ਦੀ ਕੋਈ ਰਿਆਤ ਨਹੀਂ, ਸਿੱਧੇ ਤੌਰ ਤੇ ਕੀਤਾ ਜਾਏਗਾ ਚਲਾਨ।
ਜੋ ਵੀ ਗਲਤੀ ਕਰੇਗਾ, ਜਿਸ ਤਰ੍ਹਾਂ ਦੀ ਵੀ ਗਲਤੀ ਕਰੇਗਾ, ਉਸੇ ਤਰ੍ਹਾਂ ਦਾ ਖਾਮਿਆਜਾ ਉਸ ਨੂੰ ਭੁਗਤਣਾ ਪਵੇਗਾ। ਤੇ ਆਓ ਗੱਲਬਾਤ ਕਰ ਲੈਂਦੇ ਆ ਐਸਪੀਡੀ ਹੋਣਾ ਨੇ ਕੀ ਕਿਹਾ ਇਸ ਸਾਰੀ ਘਟਨਾਕ੍ਰਮ ਦੇ ਉੱਤੇ।
ਇਹ ਜੀ ਜਿਹੜੀ ਚੈਕਿੰਗ ਹੈ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ, ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ, ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ 'ਚ ਮਸਟੰਡਾ ਟਾਈਪ ਕਹਿ ਰਹੇ ਆ, ਜਿਹੜੇ ਫੁਕਰਾ ਟਾਈਪ ਮੁੰਡੇ ਜਿਹੜੇ ਆ ਉਹ ਗੇੜੀਆਂ ਮਾਰਦੇ ਸੀ, ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ। ਇਹ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ ਟਾਈਮ ਬੇ ਟਾਈਮ ਜਿਹੜੀ ਹੈ, ਕਦੀ ਮਾਰਨਿੰਗ ਕਦੀ ਈਵਨਿੰਗ ਜਿਹੜੀ ਹੈ, ਬਿਨਾਂ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਜਾਊਗੀ। ਨਹੀਂ ਜੀ ਨਹੀਂ, ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ। ਜਿਹਦਾ ਜੋ ਜੁਰਮ ਹੋਊਗਾ ਉਹਦਾ ਚਲਾਨ ਹੋਊਗਾ। ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ, ਵਾਰਨਿੰਗ ਵਾਲਾ ਟਾਈਮ ਖਤਮ ਹੋ ਗਿਆ।
ਇਹ ਮੋਡੀਫਾਈ ਜਿਹੜੇ ਉਹ ਵੀ।
ਜਿਹੜੇ ਮੋਡੀਫਾਈ ਸਲੈਂਸਰ ਹੈਗੇ ਬੁਲਟ ਦੇ, ਉਹਨਾਂ ਦੇ ਸਲੈਂਸਰ ਵੀ ਲੁਹਾਏ ਜਾ ਰਹੇ ਆ ਤੇ ਉਹਨਾਂ ਦਾ ਚਲਾਨ ਵੀ ਕੀਤਾ ਜਾ ਰਿਹਾ ਹੈ। ਨਹੀਂ, ਉਹ ਤਾਂ ਸਾਰਿਆਂ ਲਈ ਹੈ। ਜਿਹੜਾ ਬੁਲਟ ਦਾ ਸਪੈਸ਼ਲ ਇੱਕ ਕੰਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਉਂਦੇ ਆ, ਉਹ ਪਟਾਕਿਆਂ ਕਾਰਨ ਜਿਹੜਾ ਹੈਗਾ ਉਹਨਾਂ ਦੇ ਸਲੈਂਸਰ ਲੁਹਾਏ ਜਾ ਰਹੇ, ਜਿਹੜਾ ਪਟਾਕੇ ਵਜਾਉਂਦਾ। ਸਲੈਂਸਰ ਦਾ ਜਿਹੜਾ ਚਲਾਨ ਹੈ ਜੀ ਉਹ ਮਿਨੀਮਮ ਪੰਜ ਹਜ਼ਾਰ ਰੁਪਏ। ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ, ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੰਪੇਨ ਚਲਾਈ ਹੈ ਗੁਰਦਾਸਪੁਰ 'ਚ, ਤੇ ਉਹ ਹੁਣੀ ਅਸੀਂ ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ ਤੇ ਉਹ ਸਾਰੇ ਜਿਹੜੇ ਜਿੰਨੇ ਵੀ ਬੁਲਟ ਦੇ ਸਲੈਂਸਰ ਲੁਹਾਏ ਸੀ ਉਹ ਸਾਰੇ ਅਸੀਂ ਡਿਸਟਰੋਏ ਕਰਨੇ, ਉਹ ਤੁਹਾਨੂੰ ਉੱਥੇ ਬੁਲਾਵਾਂਗੇ।
ਕੀ ਤਾੜਨਾ ਜੀ ਹੁੱਲੜਬਾਜ਼ਾਂ ਨੂੰ?
ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ, ਇਹ ਜਿਹੜੇ ਗੇੜੀਆਂ ਮਾਰਨ ਵਾਲਾ ਕੰਮ ਹੈ ਉਹਨੂੰ ਬੰਦ ਕਰਨਾ।